ਤੇਰਾ ਜ਼ੋਰ ਹੋ ਗਿਆ।
ਹੋਰ ਭਲਵਾਨ ਜੀ।
ਚਾਰ ਸੈਮੀ ਚ, ਦੋ ਫਾਈਨਲ ਚ, ਚਾਰ ਪਹਿਲੇ ਚ।
ਪੁਲਸੀਏ ਨੂੰ ਪਹਿਲਾਂ ਪੁਲਸੀਏ ਨੂੰ ਪਹਿਲਾਂ ਘੱਲਣਾ।
ਮੈਂ ਮਿਹਨਤ ਹੁਣ ਸ਼ੁਰੂ ਕੀਤੀ ਤੇ ਮੇਰਾ ਤਾਂ ਸਰੀਰ ਤੁਰਦਾ ਹੀ ਨਹੀਂ ਆ ਤੇ ਮੇਰਾ ਸਰੀਰ ਵੱਜਾ ਪਿਆ ਗੱਲ ਫਾਈਨਲ ਚ, ਨਹੀਂ ਤੇ ਜ਼ੋਰ ਨਾ ਮਾਰਦਾ। ਸੈਮੀ ਚ ਕੜਾਲੇ ਨਿਕਲ ਗਏ ਮੇਰੇ, ਸੁਰਤ ਨਹੀਂ ਰਹੀ ਮੁੜ ਕੇ। ਇਹ ਅਸੀਂ ਸੈਮੀ ਜਿੱਤ ਗਏ ਭਰਾਵਾ, ਬੜੀ ਬਹਾਦਰੀ ਸਾਡੀ।
ਇਹ ਵਧੀਆ ਸੈਮੀ ਜਿੱਤ ਗਿਆ, ਵਧੀਆ।
ਸੈਮੀ ਨਾਲ ਜਿੱਤਦੇ ਤੇ ਫਾਈਨਲ ਨਹੀਂ ਕਦੋਂ ਪਹੁੰਚਦੇ।
ਗਰਮੀ ਕਰਕੇ ਮੇਰਾ ਆਪ ਨੀ ਜੀ ਕਰਨ ਡਿਆ ਖੇਡਣ ਨੂੰ, ਮੈਂ ਵਰੇ ਨਹੀਂ
ਹਾਂ, ਸਹੀ ਗੱਲ ਆ ਬਾਕੀ।
ਮਾਮਾ ਮੰਦੇ ਹਾਲ ਅੰਦਰ ਬੜਾ ਟੁੱਟਾ ਗੱਲ, ਸਰੀਰ ਬਹੁਤ ਟੁੱਟਾ
ਗਿਆ। ਮੈਂ ਤਾਂ ਲੱਡਾਂ ਐ ਲੱਡਾਂ ਦਾ ਖੇਡੀਏ।
ਕਿੰਨੇ ਜੱਫੇ ਲਾਏ ਕੱਲ ਤੂੰ?
ਹੈ।
ਕਿੰਨੇ ਜੱਫੇ ਤੇਰੀ ਗੱਲ?
ਸਤਿ ਸ਼੍ਰੀ ਅਕਾਲ ਜੀ।
ਚਾਰ ਸੈਮੀ ਚ ਹੀ, ਦੋ ਫਾਈਨਲ ਚ ਤੇ ਚਾਰ ਹੀ ਪਹਿਲੇ।
ਅੱਛਾ,
ਪਹਿਲਾਂ ਹੀ ਤੇ ਕੁਆਟਰ ਹੀ ਲੜਾ ਕੇ ਬਹਿ ਗਏ। ਹਾਂ, ਕੁਆਟਰ ਹੀ ਲੜਾ ਲਿਆ ਸਾਡੇ
ਨਹੀਂ ਤਾਂ ਤਾਂ ਬਣਾਉਣੀ ਦਾ
ਨਹੀਂ,
ਬੰਦਿਆਂ ਨੇ।
ਸੈਮੀ ਤਗੜਾ ਹੀ ਟੀਮ ਨਾਲ ਤੁਹਾਡਾ, ਮੈਂ
ਪਹਿਲੇ ਜੱਫਾ ਤੇਰਾ ਬੜਾ ਵਧੀਆ ਸੀ ਪਹਿਲਾ ਪਹਿਲਾ
ਹੈ
ਸੈਮੀ ਸੈਮੀ ਟੀਮ ਨਾਲ ਤਗੜਾ ਇਹਨਾਂ ਦਾ।
ਜੱਫਾ ਜੱਗੂ ਲੈਣਾ।
ਹੂੰ ਉਹ ਆਪਾਂ ਅੱਧੇ ਉੱਤੇ ਜਿੱਤ ਗਏ, ਅੱਧੇ ਤੇ ਪਹਿਲਾਂ ਆਪਾਂ।
ਹਾਂ,
ਸੈਮੀ ਫਾਈਨਲ ਲਗਾਇਆ ਇਹਨਾਂ ਦਾ ਤੇ।
ਫਿਰ ਵੀ ਭਰਾ ਜਿੰਨਾ ਹੈਗਾ ਵਧੀਆ, ਸਬਰ ਕਰਨਾ ਚਾਹੀਦਾ ਵਾ।
ਸੈਮੀ ਫਾਈਨਲ ਵਰਗਾ ਸੀ ਉਤਰਾ, ਫਾਈਨਲ ਸੈਮੀ ਵਰਗਾ ਹੋ
ਸਹੀ ਗੱਲ ਆ,
ਸਹੀ ਗੱਲ ਕਿ ਨਹੀਂ?
ਗਿਆ।
ਸਹੀ ਗੱਲ ਆ।
ਹਾਂ,
ਮੈਂ ਟੂਰਨਾਮੈਂਟ ਟੂਰਨਾਮੈਂਟ ਇਹਨਾਂ ਦਾ ਵਧੀਆ ਹੋ ਗਿਆ, ਮੈਚ ਵੀ ਏਦਾਂ
ਨਹੀਂ, ਉਹ ਦੋਵੇਂ ਮੈਚ ਬੜੇ ਤਗੜੇ ਹੋਏ ਇਹਨਾਂ ਦੇ।
ਵਧੀਆ ਹੋ ਗਿਆ। ਚਲੋ
ਚਾਹੀਦੇ ਯਾਰ।
ਪੁਲਸੀਏ ਨੂੰ ਘੱਲਦੇ ਪਹਿਲਾਂ,
ਨਹੀਂ, ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਟੀਮ ਨਾ ਵੇਖਿਓ,
ਹਾਂ।
ਪੁਲਸੀਆ ਨਾ ਖਲੋਂਦਾ ਪੁਲਸੀਆ ਨੇ।
ਤੁਸੀਂ ਆਪਦਾ ਜੱਫੇ ਪਾ ਦਿਓ ਰੇਡਾਂ। ਮੈਂ ਕਿਹਾ ਤੁਸੀਂ ਪਾ ਦਿਓ, ਜੱਫੇ ਪਾਵਾਂਗੇ।
ਹਾਂ, ਜੱਫੇ ਆ, ਸਹੀ ਗੱਲ ਆ।
ਜੱਫੇ ਅਸੀਂ ਅੱਠ ਪਾਤੇ, ਉਹਨਾਂ ਦੇ ਛੇ ਰਹਿ ਗਏ।
ਤੁਸੀਂ ਆ ਤਾਂ ਪੂਰਾ ਕੰਮ ਕਰਦਾ ਹੈ। ਹਾਂ,
ਚਲੋ ਪ੍ਰਮਾਤਮਾ ਜੋ ਕਰਦਾ ਉਹ ਕਰਦਾ ਵਾ।
ਨਹੀਂ ਵਧੀਆ,
ਚੱਲ ਨਾਲੇ ਕਮੇਟੀ ਖੁਸ਼ ਹੋ ਗਈ, ਏਦਾਂ ਮੈਚ ਫਸ ਗਏ ਹੋਣ ਨਾ,
ਮੈਂ ਫਸ ਗਿਆ।
ਨਹੀਂ, ਮੈਚ ਵਧੀਆ ਆਇਆ, ਮੁੱਲ ਮੁੜ ਗਿਆ ਉਹਨਾਂ ਦਾ ਵਿਚਾਰਿਆਂ ਦਾ।
ਜ਼ਿਆਦਾ ਵਧੀਆ ਹੋ ਜਾਂਦਾ ਟੂਰਨਾਮੈਂਟ।
ਅੱਧੇ ਨੰਬਰ ਤੇ ਧਰ ਵਾਲਾ।
ਅੱਧੇ ਨੰਬਰ ਤੇ ਜਿੱਤਾ ਰਹੀ ਤੇ
ਹੂੰ, ਵਧੀਆ।
ਹੋਰ ਫਿਰ ਸੋਨੀ ਸੇਠ ਕਿੱਦਾਂ?
ਵਧੀਆ ਵਧੀਆ, ਹੋਰ ਕਹਿ ਤਾਂ ਵਧੀਆ।
ਬਹੁਤ ਵਧੀਆ ਮਹਾਰਾਜ, ਮਹਾਰਾਜ ਖੜਾਉਣ ਦਾ ਪ੍ਰਮਾਤਮਾ।
ਚੱਲ ਬਹੁਤ ਵਧੀਆ ਖੇਡਿਆ ਵਧੀਆ।
ਰਾਜੇ ਭਲਵਾਨ ਨੇ ਖੇਡਣਾ?
ਚੱਲ ਚੱਲ, ਪਹਿਲੇ ਜੱਫਾ ਲਾ ਕੇ ਨਾ ਜੱਗੀ ਸਹੀ ਸੀ, ਕਿਹੜਾ ਸੀ ਉਹ ਮੁੰਡਾ?
ਵਧੀਆ, ਹਰੇਕ ਟੀਮਾਂ ਵਧੀਆ ਗੱਲ।
ਇਹਨੂੰ ਟੀਮ ਕੋਈ ਨਹੀਂ ਹੈ।
ਪਹਿਲਾ ਨਾ ਜੱਫਾ ਲਾਇਆ ਨੇ ਨਾ ਪਹਿਲਾ
ਆਪਣੇ
ਗਰਾਊਂਡ ਥੋੜੀ
ਫਾਈਨਲ ਮੈਚ ਜਿਹੜੀ।
ਸੱਤ ਨੂੰ ਨਹੀਂ ਆਇਆ ਨਾ ਸੈੱਟ, ਸੱਤ ਨੂੰ ਆ ਜਾ ਗਿਆ ਆਪਾਂ ਨੂੰ।
ਗਰਾਊਂਡ ਪੱਕ ਹੈ। ਮੈਚ ਆਪਣੇ ਸਾਈ ਹੋਏ।
ਨਹੀਂ, ਦੋ ਕਹਿੰਦੇ ਗਿਆਰਾਂ ਹਜ਼ਾਰ ਤੱਕ ਪਲੱਸ ਕੱਪ ਨਾਲ ਕਰ ਰਿਹਾ ਸਮਾਨ ਤਾਂ।
ਨਹੀਂ ਨਹੀਂ, ਸਨਮਾਨ ਦਾ ਨਹੀਂ ਚੱਕਰ ਚ ਬਣ ਕੀਤੀ ਉੱਥੇ ਫਿਰ ਮੁੱਕਰਨ ਗਿਆ।
ਨਹੀਂ ਨਹੀਂ, ਆਪਣੀ ਫੇਰ ਜੇ ਪਿੰਡ ਸਾਈ ਆਪਦੀ ਆ ਗਈ ਤੇ ਫੇਰ ਥੋੜਾ ਨਾ।
ਹਾਂ, ਫਿਰ ਅਗਲਾ
ਹਾਂ, ਫੇਰ ਉਹ ਕਿੱਧਰ ਹੁਸ਼ਿਆਰਪੁਰ ਜਾਣਾ ਖੇਡਣ।
ਹਾਂ
ਆ ਯਾਰ ਆਹ ਮੇਰੇ ਤੇ ਯੂਟਿਊਬ ਤੇ ਕਰ ਵੀ ਕਿੱਥੇ ਚੱਲਦਾ
ਇਹਦਾ ਵੀਰ ਕਿਹੜਾ ਪਿੰਡ ਦਾ ਵੀਰ ਦਾ ਹੈ?
YouTube ਤੇ ਦੇਨੇ ਤੈਨੂੰ ਲਿੰਕ,
ਹੈ ਫਰੀਦਾ,
ਆ ਲੈ ਕੇ ਮੈਂ ਉਹ ਤੋਂ ਕਰਦਾ ਮੈਂ ਵੀ ਲੈ।
ਦੇਨੇ ਲਿੰਕ ਕੱਟ ਕੇ ਤੈਨੂੰ।
ਇਹਦੇ ਵੀਰ ਦਾ ਪਿੰਡ ਕਿਹੜਾ? ਗਿੱਲੇ ਸਰਪੰਚ ਦਾ ਜਾਣੀਆਂ।
ਮੇਰਾ ਜਾਣੀ ਆ ਲੋਹੀਆਂ, ਇਹ ਪਾਲੇ ਦੇ ਨਾਨਕੇ
ਇਹ ਇਹ ਕਿੱਥੇ ਗਿਆ?
ਬਾਜਵਾ ਵਾਲੀ ਸਾਈਡ ਹੀ ਪੈ ਜਾਂਦਾ ਉਧਰ।
ਠੀਕ ਆ।
ਜਿੱਥੇ ਪਾ- ਲੋਹੀਆਂ ਨਹੀਂ ਬਾਜਵਾ ਹੈਗਾ ਗਾਗੋਰ ਦੇ ਲਾਗੇ।
ਬਾਜਵਾ ਵੀ ਤੁਹਾਨੂੰ ਲਾਗੇ ਪੈ ਜਾਂਦਾ।
ਅਸੀਂ ਸਾਂਢੂ ਸਾਂਢੂ ਆ ਅਸੀਂ।
ਸਾਂਢੂ ਆ ਤੇਰਾ? ਲੈ ਸਾਡੇ ਗੁਰਮੀਤ ਕਾ ਪ੍ਰਾਹੁਣਾ ਏ, ਰਿਸ਼ਤੇਦਾਰੀਆਂ ਨਿਕਲ ਆਈਆਂ।
ਹਾਂ,
ਭਲਵਾਨ ਨੇ ਖੇਡਣਾ ਅੱਜ? ਰਾਜੇ ਰਾਜੇ ਭਲਵਾਨ ਨੇ ਖੇਡਣਾ ਅੱਜ?
ਹਾਂ, ਇੱਥੇ ਪੱਧਰੀ ਵਾਲਾ ਦਾ ਅੱਜ ਰੈਸਟਾਂ ਹੀ ਮਾਰੀ
ਖੇਡੂਗਾ।
ਫੋਨ ਆਇਆ ਕਿਤੇ ਸੈੱਟ ਕੰਮ ਅੱਜ ਕਪਿੰਗ ਕਰਾ ਗਿਆ ਵੇ।
ਜਾਂਦਾ।
ਉਹ ਕਿਦਣ ਆਇਆ ਰਾਜਾ ਪੱਧਰੀ ਕੱਲ ਆਇਆ?
ਨਹੀਂ ਨਹੀਂ, ਪੰਜ ਚਾਰ ਪੰਜ ਦਿਨ ਹੋ ਗਏ ਰਾਜੇ ਨੂੰ।
ਨਹੀਂ ਤਾਂ ਇੱਕ ਦੂਜੇ ਫਿਲਾ ਗਿਆ ਆ ਚੀਜ਼ ਆ ਐ ਹੋ ਜਾਂਦੀ ਤੇ
ਮੈਂ ਵੀ
ਕਪਿੰਗ ਕਾਤੋਂ ਕਰਾਉਂਦੇ ਕਾਤੋਂ ਆ?
ਮਸਲ ਮਸਲ
ਮਸਲ ਰਿਲੈਕਸ ਜਿਹਦਾ ਖਿੱਚਿਆ ਹੁੰਦਾ, ਮਸਲ ਟਾਇਟ ਹੋ ਜਾਂਦੇ ਜਿਹੜੇ ਪੀੜ, ਜਿੱਦਾਂ ਪਾਵਰ ਜੀ ਭਰ ਜਾਂਦੀ ਮਸਲਾਂ 'ਚ, ਮਿਹਨਤ ਮੁਹਨਤ ਬੰਦਾ ਪ੍ਰੈਕਟਿਸ ਕਰਦਾ, ਮਸਲ ਜਿਹੜਾ ਹੁੰਦਾ ਸਟਰੋਂਗ ਟਾਇਟ ਹੋ ਜਾਂਦਾ ਇੱਕ ਜਗ੍ਹਾ ਤੋਂ, ਤੇ ਉਹਨੂੰ ਮਾੜਾ ਮੋਟਾ ਖਿੱਚਦੇ ਆ, ਝੁਕਦੇ ਆ, ਖਿੱਚ ਮਹਿਸੂਸ ਹੁੰਦੀ, ਫਿਰ ਉਹ ਫੜ ਜਾਂਦੇ ਮਸਲ ਜਦੋਂ ਟਾਇਟ ਹੋ ਜਾਂਦੇ।
ਅੱਛਾ। ਅੱਛਾ ਅੱਛਾ ਅੱਛਾ। ਆਹੋ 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 ਕਰ ਦੇ।
ਉਹਦੇ ਲਈ ਫਿਰ ਉਹਨੂੰ ਕਪਿੰਗ ਕਰਾਉਂਦੇ ਤੇ ਉਹ ਜਿਹੜੇ ਕੁੱਪੀਆਂ ਹੁੰਦੀਆਂ ਉਹ ਮਾਸ ਨੂੰ ਖਿੱਚ ਦਿੰਦੀਆਂ ਤੇ
ਅੱਛਾ ਅੱਛਾ।
ਖਿੱਚ ਕੇ ਰਿਲੈਕਸ ਕਰ ਲਓ।
ਮਸਲ ਢਿੱਲਾ ਹੋ ਜਾਂਦਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇੰਨਾ ਕੀ ਪਤਾ, ਜ਼ਿਆਦਾ ਨਹੀਂ ਮੈਨੂੰ ਪਤਾ।
ਹੋ ਗਿਆ ਹੈ।
ਕਿਉਂ ਕੱਲਾ ਚੱਲ ਕਰ।
ਸੈਮੀ ਮੈਚ ਜਿਤਾ ਗਏ ਬੰਦੇ ਸਾਡੇ ਕੱਲ, ਸੈਮੀ ਇਹ ਜਿਤਾ ਗਏ ਬੰਦੇ। ਸੈਮੀ ਜਿੰਨੀਆਂ ਇਹਨਾਂ ਤਗੜੀਆਂ ਕੋਡੀਆਂ ਪਾਈਆਂ,
ਖੱਜਲ ਖੁਆਰੀ ਹੋ ਜਾਂਦੀ ਨਾ ਗੱਲ ਤੇ।
ਵੇਟਿੰਗ ਜੀ ਕਰਨੀ ਪੈਂਦੀ ਆ।
ਦੋ ਮੈਚ ਆਏ ਆ ਤੇ ਘਰੋਂ ਆਏ ਆ।
ਰਾਜੇ ਨੂੰ ਮੈਂ ਬਥੇਰਾ ਗਿਆ ਸੀ ਕੱਲ ਖੇਡੀਏ, ਰਾਜਾ ਹੀ ਅੱਗੋਂ ਮੈਂ ਨਹੀਂ ਖੇਡਣਾ, ਸੈੱਟ ਨਹੀਂ ਸੈੱਟ ਨਹੀਂ ਮਾਂ ਆ ਜਾ ਬੰਦਾ। ਹੈਲੋ,
ਨਹੀਂ।
ਸ਼ੱਬਾ ਵੀ ਗਿਆ ਸੀ।
ਸ਼ੱਬਾ ਵੀ ਗਿਆ।
ਚਲੋ ਭਰਾਵਾ ਵਧੀਆ, ਗੋਇੰਦਵਾਲ ਦੀ ਧਰਤੀ ਤੋਂ ਆਏ ਤੁਸੀਂ, ਗੋਇੰਦਵਾਲ ਸਾਹਿਬ ਤੋਂ।
ਪੀਜੇ ਗਏ ਕੱਲ?
ਆਪਾਂ ਪਰਸੋਂ, ਅਸੀਂ ਤੇ ਪਰਸੋਂ ਜਾਣਾ, ਮੈਚ ਆ।
ਅੱਛਾ, ਪਰਸੋਂ ਤੇ ਕਿੰਨੀਆਂ ਟੀਮਾਂ?
ਜਾਵਾਂ।
ਇੱਕ ਆਪਣੀ ਟੀਮ ਆ, ਇੱਕ ਸ਼ਾਹਕੋਟ ਲਾਈਨ, ਇੱਕ ਖਡੂਰ ਸਾਹਿਬ ਤੇ
ਉਹ ਗੱਲ ਲੰਮਿਆ ਇੱਥੇ ਆ ਕੇ ਕੱਟ ਲਈ।
ਇੱਕ ਪਤਾ ਨਹੀਂ ਕਿਹੜੀ ਕੜਕੇ ਦੀ।
ਘੜਕਾ।
ਹਾਂ।
ਅੱਛਾ, ਕੜਕੇ ਦੀ, ਠੀਕ ਆ। ਕਿੰਨਾ ਪ੍ਰਾਈਜ਼ ਇੱਥੇ?
ਪ੍ਰਾਈ ਪਤਾ ਨਹੀਂ, ਲੱਖ।
ਲੱਖ ਲੱਗ ਜਾਣਾ। ਵਧੀਆ ਹੱਥੇ ਨਾ ਇਹ ਚੋਟੀ ਸਾਰੇ ਆਉਂਗੇ।
ਕਿੱਦਾਂ ਫਿਰ?
ਟਾਈਮ ਹੈ।
ਕਾਇਮ ਹੈ ਪੂਰੇ।
ਕਿੱਦਾਂ ਬੁੱਗੀਏ?
ਮੱਥਾ ਟੇਕਣ ਜਾਣਾ ਆਪਾਂ?
ਹੈਗਾ ਰਾਤ ਦਾ ਦਿਨੇ ਵੈਸੇ ਚੱਲੀਏ।
ਨਹੀਂ, ਪਰਸੋਂ ਮੈਚ ਨਹੀਂ?
ਪਰਸੋਂ ਤਾਂ ਮੈਚ ਆ ਹੋ।
ਪਰਸੋਂ ਹੀ ਜਾਣਾ ਹੀ ਆ ਫਿਰ।
ਸਵੇਰੇ ਜਾਣਾ ਟਾਈਮ ਨਾਲ ਚੱਲੀਏ।
ਨਹੀਂ, ਸ਼ਾਮ ਨੂੰ ਨਾ ਤਿੰਨ ਚਾਰ ਵਜੇ ਚੱਲੀਏ।
ਰਾਤ ਨੂੰ ਆਵਾਂਗੇ।
ਆਹੋ।
ਤੇ ਪਰਸੋਂ ਖੇਡਣਾ ਨਹੀਂ ਜੇ?
ਕੱਲ ਨੂੰ ਕਿੱਥੇ ਖੇਡਣਾ?
ਪਰਸੋਂ ਨਹੀਂ ਕੱਢਣਾ।
ਇਹ ਪਰਸੋਂ ਤੇ ਖੇਡਣਾ ਹੀ ਆ।
ਰਾਤ ਨੂੰ ਅੱਠ ਨੌ ਵਜੇ ਆ ਜਾਗੇ।
ਪਰਸੋਂ ਬਰਨਾਲੇ ਕਿਧਰ?
ਟਾਈਮ ਨਾਲ ਜਾਣਾ।
ਕੱਲ ਟਾਈਮ ਨਾ।
ਪਰਸੋਂ।
ਆਹੋ।
ਪਰਸੋਂ ਅੱਠ ਨੌ ਵਜੇ ਨਿਕਲ ਜਾਣਾ।
ਲੈ ਵੀ ਮੁੰਡੇ ਆ ਗਏ ਚਾਹ ਲੈ ਕੇ। ਕੱਲੀ ਚਾਹ ਹੀ ਲੈਂਦੀ ਜੇ?
ਨਹੀਂ, ਚੂ ਵੀ ਆ ਬਾਅਦ ਚੋਂ।
ਉਹ ਤੁਹਾਡਾ ਭਲਾ ਜੇ।
ਚੂ ਸ਼ਾਮਾਂ ਨੂੰ ਪਿਆਵਾਂਗੇ ਨਾ।
ਅੱਛਾ, ਨਹੀਂ ਚੂਹ ਵਾਲਾ
ਚੂ ਵਾਲੇ ਹੈਗੇ ਨਹੀਂ, ਬਾਕੀ ਸੰਗਤ ਲਈ ਹੈਗੀ ਹੁੰਦਾ, ਤੁਹਾਡੇ ਲਈ ਪਲੇਅਰਾਂ ਲਈ ਨਹੀਂ ਆ।
ਮੇਲਾ ਕਿੱਦਾਂ, ਧਾਰਮਿਕ ਆ?
ਨਹੀਂ, ਧਾਰਮਿਕ ਤਾਂ ਉਹ ਹੱਸਣ ਦੇ ਭਰਾ।
ਨਹੀਂ ਫੇਰ ਨਹੀਂ ਭਰਾਵਾ।
ਐਵੇਂ ਗੁਨਾਹਗਾਰ ਹੋਣਾ ਫਿਰ।
ਚੂਲੀ ਦਾ ਸਾਰਾ ਸਾਲ ਆ ਤੇ ਜਿਹੜੇ ਦੇਣੇ ਆ ਤੁਹਾਨੂੰ ਪਤਾ ਹੀ ਹੈ।
ਯਾਰ।
ਮੈਰੀ ਉਹ ਪੀ ਚਾਹ।
ਚੱਲੀ ਜਾ।
ਇਹ ਤਾਂ ਸਾਲ ਬਾਅਦ ਆਉਣਾ ਮੇਲਾ।
ਹਾਂਜੀ, ਐਂਡ ਕਰਾਉਣੀ ਆ
ਇੰਨੀ ਰਾਤ ਦੇ ਬੜੀ ਬੱਸ ਹੋਈ ਤੇ ਤੁਹਾਡਾ ਕਰਕੇ ਖੇਡਣ ਲੱਗਾ ਵੀ ਮਸਲੇ ਇਧਰੇ ਟੋਆ ਪੈ ਗਿਆ ਜੀ ਆ ਬਰਾਬਰ ਆ।
ਪਰ ਆਪਾਂ ਬਹਿ ਬਹਿ ਜਾ ਬਹਿ ਜਾ ਕਰਾ ਦੇਣੀ। ਅਗਲੇ ਵਾਰੀ ਆਪਾਂ ਟੂਰਨਾਮੈਂਟ ਕਰਾਇਆ ਕਰਨਾ।
ਵਾਹਿਗੁਰੂ ਕਰੂ ਪ੍ਰਮਾਤਮਾ ਜੋ ਕਰਨਾ ਉਹਨੇ ਕਰੇ ਕਰਾਵੇ ਆਪੇ।
ਅਗਲੀ ਵਾਰੀ ਕੱਪ ਕਰਾਇਆ ਕਰਨਾ ਆਪਾਂ।
ਬਾ ਵਧੀਆ ਵਾ, ਚੜ੍ਹਦੀ ਕਲਾ।
ਅਗਲੀ ਵਾਰ ਤੋਂ ਆਪਾਂ ਬਾਬੇ ਨੇ ਕਰਤੀ ਕਿਰਪਾ, ਮਿਹਰ ਕਰ ਹੋ ਜਾਣੀ ਆ।
ਜੱਗਾ ਭਲਵਾਨ ਨਹੀਂ ਆਇਆ?
ਆਹੋ ਯਾਰ, ਜੱਗਾ ਭਲਵਾਨ।
ਆਉਣਾ ਹੀ ਜੱਗੇ ਨੇ।
ਆਉਣਾ ਵਾ?
ਨਹੀਂ, ਖੇਡਣਾ ਨਹੀਂ ਅਜੇ ਉਹਨੇ, ਖੇਡਣਾ ਨੇ ਇੱਕ ਦੇ ਲਾਗੇ ਬੰਨੇ।
ਕਾਸ਼ ਵੀ ਆਇਆ?
ਨਹੀਂ, ਕਾਸ਼ ਵੀ ਨਹੀਂ ਆਇਆ। ਕਾਸ਼ ਨੂੰ ਸਰਵਾਈਕਲ ਹੋਇਆ, ਉਹਨੂੰ ਚੱਕਰ ਬਹੁਤ ਆਉਂਦੇ, ਉਦਾਂ ਠੀਕ ਆ ਹੁਣ।
ਤੇ ਹੈਪੀ?
ਉਹਦਾ ਹੱਲ ਨਹੀਂ ਹੁੰਦਾ। ਹੈਪੀ ਦੇ ਵੀ ਮੋਢੇ ਤੇ ਸੱਟ ਲੱਗੀ ਹੈ।
ਅੱਛਾ, ਠੀਕ ਆ।
ਅਸੀਂ ਭਰਾਵਾ ਅਸੀਂ ਤੇ ਅਸੀਂ ਤੇ ਡਰਦੇ ਪਲੇਅਰ ਲਿਆਉਂਦੇ ਆ, ਗੁਰੂ ਘਰ ਦਾ ਮੇਲਾ, ਸਿੱਧੀ ਦੱਸੀਏ ਗੱਲ, ਸਾਲ ਬਾਅਦ ਆਉਣਾ, ਖਰਾਬ ਨਹੀਂ ਕਰਨਾ, ਬਨੀਤ ਨਹੀਂ ਰੱਖਣੀ, ਜਿੰਨਾ ਜ਼ੋਰ ਲੱਗਦਾ ਲਾਓ।
ਨਹੀਂ ਨਹੀਂ, ਬਿਲਕੁਲ।
ਕਿਉਂਕਿ ਪੈਸਿਆਂ ਨਾਲ ਪੂਰੀ ਨਹੀਂ ਪੈਂਦੀ, ਗੁਰੂ ਘਰ ਦਾ ਪੈਸਾ ਖਾ ਕੇ ਜਾਣਾ ਕਿੱਥੇ ਆ?
ਕਈ ਏਦਾਂ ਹੀ ਕਰਦੇ।
ਤੁਸੀਂ ਸੱਤਰ ਪੈਂਹਠ ਹਜ਼ਾਰ ਸਾਈ ਦਿੱਤੀ ਆ ਤੇ ਜੇ ਉਹਦੇ ਚੋਂ ਅਸੀਂ ਕਹੀਏ ਸੱਠ ਪੈਂਹਠ ਸੱਤਰ ਹਜ਼ਾਰ ਸਾਈ ਆ ਗਈ, ਇੱਕ ਦੋ ਬੰਦੇ ਬਾਹਰੋਂ ਕਰ ਲਓ, ਟੀਮ ਦੇ ਹੈਗੇ ਆ।
ਮੇਲਾ ਨਜ਼ਾਰਾ ਬੰਦ ਭਲਵਾਨਾ ਅੱਜ ਚੰਗਾ।
ਜ਼ਰੂਰ, ਦਸ ਹਜ਼ਾਰ ਬਚਾ ਲਓ।
ਤੱਕ ਜ਼ੋਰ।
ਦਸ ਹਜ਼ਾਰ ਬਚਾ ਕੇ ਵਿੱਚੋਂ ਉਹਦੇ ਨਾਲ ਪੂਰੀ ਥੋੜੀ ਪੈਣੀ।
ਉਹ ਨਹੀਂ ਸੁੱਤਰ ਪੈਂਦਾ।
ਹਾਂ।
ਉਹਨਾਂ ਨਾਲ ਖਰਾਬ ਹੋ
ਉਹ ਲੇਖਾ ਅਗਲਾ ਕਰੋਨਾ ਹੀ ਦੇਣਾ ਪੈਣਾ ਨਾ ਮੁੜ ਕੇ।
ਨਾਲੇ ਨਾਲੇ ਨਾਂ ਖਰਾਬ ਹੋ ਜਾਂਦਾ।
ਨਾ ਪੱਕੀ ਗੱਲ ਆ, ਜਦੋਂ ਕੰਮ ਹੀ ਇਹ ਆ, ਆਪਣਾ ਪ੍ਰੋਫੈਸ਼ਨਲ ਤਰੀਕੇ ਨਾਲ ਕਰੋ, ਨਹੀਂ ਤੇ ਕਰੋ ਹੀ ਨਾ।
ਨਾਲੇ ਐਨ ਆਰ I ਵੀਰ ਆਪਣੇ ਸਾਰੇ ਜੁੜੇ, ਉਹ ਫਿਰ ਆਪਾਂ ਨੂੰ ਆਂਦੇ ਤੁਸੀਂ ਉਹ ਵੀ ਪਲੇਅਰ ਨਹੀਂ ਖਿਡਾਇਆ, ਉਹ ਵੀ ਨਹੀਂ ਖਿਡਾਇਆ।
ਪਲੇਅਰ ਬਾਬੇ ਦੀ ਕਿਰਪਾ, ਪਲੇਅਰ ਆਪਾਂ ਨੂੰ ਕੋਈ ਨਹੀਂ ਨਾ ਕਰਦਾ, ਸਾਰੇ ਪਲੇਅਰ ਆਪਣੀ।
ਨਹੀਂ ਨਹੀਂ, ਟਾਈਮ ਨਾਲ ਆ ਗਏ। ਨਹੀਂ, ਵੀਰਾਂ ਨਾਲ ਕਹਿ ਹੈ।
ਨਹੀਂ ਨਹੀਂ, ਤੁਸੀਂ ਮੈਂ ਤੁਹਾਨੂੰ ਕਿਹਾ ਵੀ ਨਿੱਕਾ ਮੈਚ ਚੱਲਦੇ ਜਾ ਜਾਂਗੇ, ਨਿੱਕਾ ਮੈਚ
ਕਰਾਉਣਾ, ਨਿੱਕਾ ਹਾਂ ਵੀ ਕਰਾਉਣਾ ਹੈ।
ਜਿੰਨਾ ਤੁਸੀਂ ਜਦੋਂ ਕਰਾਉਣਾ ਅਸੀਂ ਚੱਲਦੇ ਜਾ ਜਾਂਗੇ।
ਆਹੋ, ਕਰ ਲਓ ਤਿਆਰੀ, ਕੋਈ ਨਹੀਂ ਆ, ਬੰਦਾ ਘਲਾ ਦਾਂਗੇ।
ਵੀਰ ਨਿੱਕੇ ਹੋਏ ਇਹਦੇ ਬਾਅਦ ਚ।
ਨਹੀਂ ਨਹੀਂ, ਆ ਗਏ ਵੀਰ।
ਫੋਨ ਕਰ ਦੇਣਾ ਆਪਾਂ। ਹੈਲੋ।
ਕੋਈ ਨਹੀਂ, ਨੰਬਰ ਲੈ ਲਈ ਭਲਵਾਨ ਦਾ।
ਹੈਲੋ, ਹਾਂ।
ਕਿੱਦਾਂ ਪ੍ਰੀਤ?
ਆ ਚਾਹ ਜੀ ਲੈ ਕੇ ਗਏ ਆ।
ਬਜੀ ਬਾਹ ਭਰਾਵਾ ਦਿਖਾਈ ਉਹ ਤੇਰਾ ਨੀ ਕੈਪ ਚੜ੍ਹਦੀ।
ਵਾਵਾ ਹੀ ਕੰਮ।
ਦਿਖਾਇਓ।
ਆ ਵੇ ਇੱਥੇ ਕੀ ਗੱਲ ਹੋ ਗਈ?
ਕੀ ਹੋਇਆ ਹੋਇਆ ਕੀ ਸੀ ਇੱਥੇ?
ਕਲੀ ਲੱਗ ਗਈ ਸੀ ਉਦੋਂ ਲਾਤੀ ਉਹ ਤੋਂ ਜਿਵੇਂ ਬਾਂਹ ਪੁੱਟੀ ਜਾਈਦੀ, ਉਹ ਮੇਰਾ ਤੇਜ਼ਾਬ ਤੇ ਗਿਆ।
ਇਹ ਬਹੂ ਰਾਤ ਕਲੀ ਲੱਗੀ ਰਹਿ ਗਈ ਉੱਤੇ।
ਨਹੀਂ, ਮੈਂ ਉਦੋਂ ਯਾਰ ਨਹਾਤਾ ਚੰਗੀ
ਲੈਂਦੀ ਨਹੀਂ ਹੁੰਦੀ, ਚਿੱਟੀ ਰਹਿੰਦੀ ਹੁੰਦੀ ਆ ਕਲੀ।
ਉਹਨੇ ਉਦੋਂ ਹੀ ਕਾਲਾ ਕਰਤਾ ਨਾ ਮਾਸ।
ਅੱਛਾ।
ਉਦੋਂ ਹੀ ਸਾੜਤਾ ਤੇ ਹੁਣ ਦੋਹਰੇ ਆਇਆ ਫੇਰ ਉਹ ਸਾਰਾ ਚਿੱਕੜ ਨਾਲ।
ਮੀਂਹ ਮੂੰਹ ਪੈਂਦੇ ਰਹੇ।
ਕਲੀ ਨਾਲ ਹੋਇਆ, ਵਿਖਾਇਓ ਇੱਧਰ।
ਇਹ ਤੇ ਗੁਰੂਆ ਪੰਦਰਾਂ ਵੀਹ ਦਿਨ ਮੈਨੂੰ ਸੌਣ ਨਹੀਂ ਰਾਤ ਇਦਾਂ ਹੀ ਪੇਨ ਕਿਤੇ ਦੀਆਂ ਗੋਲੀਆਂ ਖਾ ਖੂ ਕੇ ਸੌਣਾ ਕਿਤੇ।
ਵਿਖਾਇਓ ਭਲਵਾਨ ਜੀ।
ਚਾਹ ਵਾਕਿਆ ਬੜੀ ਸਵਾਦ ਆ। ਸਵੇਰ ਦੀ ਚਾਹ ਪੀਤੀ, ਹੁਣ ਪੀਤੀ ਚਾਹ।
ਓ
ਸੁੱਤਾ ਸੁਰਤ ਨਹੀਂ ਆਉਣ ਡਈ ਤੇ ਥਕੇਵਾਂ ਬੜਾ। ਇੱਕ ਵਜੇ ਆ ਗਏ, ਤਿੰਨ ਵਜੇ ਸੁੱਤੇ ਤੜਕੇ।
ਅੱਜ ਤੁਸੀਂ ਤਾਰੇ ਭਲਵਾਨ ਦੇ ਮੂੰਹ ਪਿੰਡ ਆਏ ਗਏ।
ਅੱਛਾ, ਕਿਹੜਾ ਭਲਵਾਨ? ਤਾਰਾ ਇੱਥੇ?
ਤਾਰਾ ਭਲਵਾਨ ਇੱਥੋਂ।
ਤਾਰਾ ਭਲਵਾਨ ਇੱਥੋਂ ਦਾ ਨਾ, ਮੂਸਿਆਂ ਦਾ।
ਅੱਛਾ, ਪੁਰਾਣੇ ਹੋਏ ਕੋਈ?
ਪੁਰਾਣੇ ਪੁਰਾਣੇ।
ਠੀਕ ਆ।
ਪੂਰੇ ਨਾਮੇ ਭਲਵਾਨ ਹੋਏ।
ਠੀਕ ਆ।
ਉਹ ਜਿੱਦਣ ਤੁਸੀਂ ਬੋਲਣਾ ਸੀ, ਮੈਂ ਤੁਹਾਨੂੰ ਉਦਣ ਕਹਿਣਾ ਸੀ, ਫਿਰ ਉਦਣ ਤੁਸੀਂ ਫੋਨ ਕੱਟਿਆ ਗਿਆ ਤੇ ਫਿਰ ਮੈਨੂੰ ਆਂਦੇ ਤੂੰ ਕਹਿ ਦੇਣਾ ਸੀ ਸਗੋਂ।
ਦੱਸ ਦਿੰਦੇ ਆਪਾਂ ਬੋਲ ਦੇਣਾ।
ਤਾਂ ਮੈਨੂੰ ਫਿਰ ਚੇਤਾ ਭੁੱਲ ਗਿਆ, ਚਲੋ।
ਤਿੰਨ ਵਜੇ ਸੁੱਤੇ ਆ ਤੇ ਛੇ ਵਜੇ ਉੱਠ ਪਏ ਤੇ ਉਦੋਂ ਬਾਅਦ ਸੁੱਤੇ ਨਹੀਂ। ਤੇ Baba budha sahib ਜਾਣਾ ਅੱਜ, ਸੰਗਰਾਂਦ ਆ।
ਸੰਗਰਾਂਦ ਦਾ।
ਹੁਣ ਮੈਚ ਖੇਡ ਕੇ ਜਾਣਾ ਸੀ। ਲਾਲਾ ਸਾਹਿਬ ਦੀ ਵਾਹ ਹੀ ਨਹੀਂ ਰਹੀ, ਜਾਇਆ ਨਹੀਂ ਗਿਆ।
ਭਲਵਾਨ ਜੀ ਗੱਲ
ਮਾਝੇ ਦਾ ਨਹੀਂ ਪਤਾ ਮੈਨੂੰ ਤਾਂ, ਚੌਵੀ ਦੇ ਵੇਖੇ ਮੈਂ ਪੂਰਾ ਡੇਢ ਮਿਲੀਅਨ ਵਿਊ, ਇੱਕ ਪੁਆਇੰਟ ਪੰਜ।
ਮੈਚ ਮੜਾ ਮੈਚ ਮੈਂ ਬਾਬਾ ਰੇਟਾ ਨਹੀਂ ਅਜੇ।
ਹੈ।
ਖਤਮ ਹੋ ਗਿਆ ਮੈਚ ਮੁੜ ਕੇ ਖਤਮ।
ਮੈਚ ਖਤਮ ਹੋ ਗਿਆ ਪਰ ਵਿਊ ਵੇਖ।
ਵਿਊ ਬੜੇ ਬਾਅਦ ਚ।
ਮੇਰੀ ਨਾ ਉਹ ਜਦੋਂ ਉੱਠਿਆ ਉੱਠਿਆ ਫੇਸਬੁੱਕ ਤੇ ਵੀਡੀਓ ਸੀ ਇੱਕ, ਅਜੇ ਵੀ ਪਈ ਰੋਜ ਪਿੰਡਰ ਦੇ ਪਈ ਤੇ ਜੱਫਿਆਂ ਦੀ ਨਵੇਂ ਜਿਹੇ ਦੀ ਪਾਈ ਇਹਨੇ, ਦਸ ਬਾਰਾਂ ਜੱਫੇ ਸੀ ਤੇ ਉਹਨੂੰ ਪਤਾ ਕਿੰਨੇ ਮਿਲੀਅਨ ਵਿਊ? ਇੱਕੀ ਮਿਲੀਅਨ। ਗਿਆਰਾਂ ਦਸੰਬਰ ਨੂੰ ਇਹਨੇ ਵੀਡੀਓ ਪਾਈ ਤੇ ਅੱਜ ਤੋਂ ਡੇਢ ਸਾਲ ਹੋ ਗਿਆ ਮੈਂ ਵੇਖੀ ਨੂੰ। ਉਦੋਂ ਇੱਕੀ ਮਿਲੀਅਨ ਵਿਊ ਸੀ, ਅਜੇ ਹੋਰ ਪਤਾ ਨਹੀਂ ਕਿੰਨੇ ਹੋ ਗਏ ਹੋਣੇ। ਫੇਸਬੁੱਕ ਤੇ ਬੜਾ ਵਿਊ ਹੁੰਦਾ।
ਫੇਸਬੁੱਕ ਤੇ ਮੇਰੇ ਆ ਵਾਲਿਆਂ ਦੇ ਮੈਂ
ਮੈਚ ਅੱਧਾ ਤੇ ਚੈਨਲ ਤੇ ਹੀ ਡਿਪੈਂਡ ਕਰਦਾ ਆ, ਅੱਧਾ ਮੈਚ ਚੈਨਲ ਤੇ ਡਿਪੈਂਡ ਕਰਦਾ। ਜੇ ਚੈਨਲ ਨਾ ਵਧੀਆ ਹੋਇਆ, ਸਾਰੇ ਮੈਚ ਦੀ ਡੰਡ ਲੈ ਜਾਣੇ। ਕੀ ਹਾਲ ਕੀਤਾ ਕੋਸਾ, ਇਹ ਕੀ ਹੈ?
ਹਾਲ ਪਤਾ ਨਹੀਂ ਚੱਕਰ ਬਣਿਆ, ਗੱਡੀ ਆਪੇ ਐ ਖਿੱਚ ਕੇ ਤੇ ਵੱਜ ਗਈ।
ਆਪੇ ਹੀ ਆ, ਕੋਈ ਬੰਦਾ ਹੋਣਾ ਵਾ, ਉਹ ਲੈ ਗਿਆ ਹੋਣਾ ਖਿੱਚ ਕੇ ਹਨਾ। ਨਹੀਂ ਨਹੀਂ, ਚਾੜੀ ਕਿਤੇ ਫੁੱਟਪਾਥ ਤੇ ਚੜਦੀ ਹੈ ਤੁਹਾਡਾ।
ਆਪੇ ਖਿੱਚ ਕੇ ਲੈ ਗਿਆ ਨਾ ਭੈੜੀ, ਉਹ ਨਾ ਇੱਧਰ ਨੂੰ ਆ।
ਪ੍ਰੀਤ, ਜੱਗਾ ਭਲਵਾਨ ਇਦਾਂ ਪਤਾ ਕੀ ਕਹਿੰਦਾ? ਕਹਿੰਦਾ ਆ ਜਿਹੜੀਆਂ ਹੁੰਦੀਆਂ ਨਾ ਆ, ਇਹ ਬੜੀਆਂ ਵਧੀਆ ਹੁੰਦੀਆਂ, ਖਾਣੀਆਂ ਚਾਹੀਦੀਆਂ।
ਹਾਂ।
ਹੈਗੀ ਗੱਲ ਇਹ?
ਇਹ ਵਧੀਆ ਹੁੰਦੀ ਤੇ ਜਿਹਦੇ ਅੰਦਰ ਗਰਮੀ ਪਈ, ਸਾਡਾ ਤੁਹਾਨੂੰ ਦੱਸਦਾ ਤਰੀਕਾ।
ਅੱਛਾ।
ਮੈਂ ਵੀ ਸੁਣਿਆ ਮੈਂ ਬਜ਼ੁਰਗਾਂ ਤੋਂ, ਪੁਰਾਣਿਆਂ ਤੋਂ, ਜਿਹਦੇ ਅੰਦਰ ਗਰਮੀ ਪਈ, ਜਿੱਦਾਂ ਬੋਹੜ ਦੀ ਟਾਹਣੀ ਨਹੀਂ ਹੁੰਦੀ?
ਆਹੋ ਆਹੋ।
ਇਹ ਟਾਹਣੀ ਤੋੜੋਗੇ ਤੇ ਜਿਹੜਾ ਦੁੱਧ ਨਹੀਂ ਨਿਕਲੂਗਾ।
ਆਹੋ ਆਹੋ।
ਤੇ ਜਿਹੜਾ ਪਤਾਸਾ ਨਹੀਂ ਹੁੰਦਾ ਛੋਟਾ ਜਾਂ ਵੱਡਾ ਜਾਂ ਏਡਾ, ਤੇ ਦੋ ਪਤਾਸੇ ਲੈ ਕੇ ਇਹਦੀਆਂ ਸੱਤ ਅੱਠ ਬੂੰਦਾਂ ਉੱਤੇ ਪਤਾਸਿਆਂ ਦੇ ਪਾ ਕੇ, ਐ ਵਿੱਚ ਪਤਾਸਾ ਸਿਰ ਵਾਲੇ ਪਾਸਿਓਂ ਤੋੜ ਕੇ, ਉਹਦੇ ਵਿੱਚ ਤਿੰਨ ਚਾਰ ਬੂੰਦਾਂ ਪਾ ਕੇ ਤੇ ਨਰਨੇ ਕਾਲਜੇ ਚੱਬ ਕੇ ਤੇ ਖਾ ਲਓ, ਤੇ ਜਿੰਨੀ ਮਰਜ਼ੀ ਅੰਦਰ ਗਰਮੀ ਹੈ ਠੰਡਾ ਕਰੂਗੀ।
ਹਾਂ, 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 ਇਹ ਮਤਲਬ ਇੱਕ ਇਹ ਮੇਰੀ ਗੱਲ ਸੁਣ, ਇੱਕ ਤੇ ਜਦੋਂ ਆਪਾਂ ਪੱਤਾ ਤੋੜਦੇ ਆ, ਪੱਤੇ ਨਾਲ ਲੱਗਾ ਹੁੰਦਾ, ਇੱਕ ਟਾਹਣੀ ਨਾਲ ਲੱਗਾ।
ਬੋਹੜ ਦਾ ਦੁੱਧ ਹੁੰਦਾ। ਟਾਹਣੀ 'ਚ ਕਰੂਮਲੀ 'ਚ ਦੁੱਧ ਹੁੰਦਾ ਜਿਹੜਾ।
ਅੱਛਾ,
ਮੋਟੀ ਟਾਹਣੀ 'ਚ ਦੁੱਧ ਘੱਟ ਨਿਕਲਦਾ, ਕਰੂਮਲੀਆਂ 'ਚ ਦੁੱਧ ਹੁੰਦਾ।
ਅੱਛਾ।
ਛੋਟੀ ਟਾਹਣੀ ਤੋੜ ਕੇ।
ਹੈਗੀ ਫਿਰ ਗੱਲ ਸੱਚੀ ਹੈ ਨਾ ਫਿਰ?
ਪੱਕੀ ਗੱਲ ਆ।
ਹੈਂ?
ਇਹਦੇ ਪਿਓ ਦੂਜੀ ਕਰਕੇ ਨਾ ਬੇਸ ਦਸ ਕੇ ਜੀ ਕਰਕੇ ਦੂਜੀ ਉੱਚ ਮਸ਼ੀਨ।
ਆਹੋ।
ਇਹਦਾ ਡਾਂ ਤੇ ਭਲਵਾਨ ਜੀ।
ਜਿਹੜੀ ਕਰੂਮਲੀ ਹੁੰਦੀ ਵੀਰ ਜੀ।
ਅੱਛਾ ਅੱਛਾ ਜੀ, ਕਰੂੰਬਲੀ ਜਿਹੜੀ।
ਹਾਂ, ਜਿਹੜੀ ਕੂਲੀ ਕਰੂਮਲੀ ਨਹੀਂ ਹੁੰਦੀ ਅੱਗੇ, ਉਹ ਜਿੱਦਾਂ ਉਹ ਪੱਤੇ ਦਾ ਸਿਰਾ ਵਾ।
ਹਾਂਜੀ,
ਉਹਨੂੰ ਸਿਰੇ ਤੋਂ ਸਿਰੇ ਤੋਂ ਪੋਟਾ ਇੱਕ ਛੱਡ ਕੇ ਫੁੱਲ ਤੋਂ ਇੱਕ ਪੋਟਾ ਪਿੱਛੋਂ ਤੋੜ ਲਓ।
ਠੀਕ ਹੈ ਜੀ।
ਹੂੰ, ਜਿਹੜਾ ਉਹ ਚੋਂ ਦੁੱਧ ਤਿੰਨ ਚਾਰ ਤੁਮਕੇ ਨਿਕਲੂ, ਉਹ ਪਤਾਸੇ ਤੇ ਲਾ ਕੇ ਨਰਨੇ ਕਾਲਜੇ ਖਾ ਲਓ। ਬਹੁਤ ਬੈਸਟ ਚੀਜ਼ ਆ ਗਰਮੀਆਂ ਵਾਸਤੇ, ਉਹਦੀ ਤਸੀਰ ਬਹੁਤ ਠੰਡੀ ਹੈ। ਹੂੰ। ਅਜਮਾਇਆ ਹੈ ਨੁਕਤਾ ਬਹੁਤ ਪੁਰਾਣਾ, ਪੁਰਾਤਨ।
ਪੁਰਾਤਨ ਸਮੇਂ ਤੋਂ। ਸਟ੍ਰੈਚਿੰਗ ਬੜੀ ਹੁੰਦੀ ਹੈ ਉੱਧਰ।
ਪੱਟੇ ਗਿੱਟਿਆਂ ਨੂੰ ਐਵੇਂ ਲਾਲੇ ਆ।
ਚਪਲਾਂ ਮੁੜ ਜਾਂਦਾ, ਲਾ ਕੇ ਨਾਲ ਚਪਲਾਂ ਪਾ ਲਈਆਂ।
ਜੇ ਐਡਾ ਗਿੱਟਾ ਮੁੜ ਗਿਆ ਤੇ ਮਾੜੇ ਗਿੱਟਿਆਂ ਦਾ ਕੀ ਹਾਲ ਹੋਊਗਾ? ਕੀ ਹਾਲ ਜੇ?
ਆਪਣੀ ਸੇਫਟੀ ਚਾਹੀਦਾ ਤੇ ਜ਼ਰੂਰੀ ਕੰਮ ਕਰਾ ਗਿਆ।
ਚੜ੍ਹਦੀ ਕਲਾ ਵਾ? ਕੁੱਖ ਨਹੀਂ ਹੁੰਦਾ, ਜੱਗ ਰਾਖੇ ਸਾਈਆਂ ਮਾਰ ਸਕੇ ਨਾ ਕੋਏ।
ਕਿਸਮਤ ਮਾੜੀ ਨਾ।
ਜੀਵਦਿਆਂ ਪੈਰਾਂ ਥੱਲੇ ਮੋਇਆਂ ਉੱਪਰ ਹੋਏ। ਇਦਾਂ ਹੀ ਆ ਨਾ?
ਇਦਾਂ ਹੀ ਬਿਲਕੁਲ।
ਗਲਤ ਨਹੀਂ ਬੋਲ ਗਿਆ ਮੈਂ?
ਨਾ ਨਾ।
ਕੋਈ ਨਹੀਂ ਮਾਰ ਸਕਦਾ ਜਾਂ ਪਰਮਾਤਮਾ ਦਾ ਹੱਥ ਸਿਰ ਤੇ ਆ। ਉਹ ਲਿਖਿਆ ਸਾਰਾ ਕੁਝ ਤੁਰ ਦਰਗਾਹੋਂ।
ਪੂਰਾ ਹੀ ਹੋਰ ਹੁੰਦਾ ਹੈ। ਜਿੰਮ ਦਾ ਕੰਮ, ਜਿੰਮ ਦਾ ਕੰਮ ਦੇ ਸਕਦੀ ਆ ਰੱਸੀ ਜੀ?
ਹਾਂ।
ਹੈ ਭਲਵਾਨ ਜੀ?
ਵਧੀਆ ਸਟ੍ਰੈਚਿੰਗ ਵਾਸਤੇ।
ਮਿਹਨਤ ਵੀ ਲਾ ਸਕਦਾ ਬੰਦਾ ਇਹਦੇ ਨਾਲ ਕਿ ਨਹੀਂ?
ਭਲਵਾਨ ਜੀ।
ਭਲਵਾਨ ਜੀ,
ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਵਾ? ਵਧਾਈਆਂ ਹੋਣ, ਸਾਡੇ ਜਿਹੜੇ ਆ ਗਏ ਆ।
ਤੁਹਾਨੂੰ ਵਧਾਈਆਂ, ਤੇਰੇ ਵੀ ਭਰਾ ਹੀ ਆ।
ਭਰਾ ਆਪਣੇ।
ਤੇ ਇਹ ਆਪਣੇ ਭਾਈ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਅੱਛਾ, ਅਸੀਂ ਪਹੁੰਚ ਤੁਹਾਡੇ ਕੋਲ ਆਏ ਸਾਢੇ ਪੰਜ ਦੇ ਗਰਾਊਂਡ 'ਚ ਆ ਜਾਓ।
ਠੀਕ ਆ ਬਾਬਾ ਜੀ, ਕੋਈ ਅਸੀਂ ਤਾਂ ਪੰਜ ਦਾ ਸਮਝਿਆ ਸੀ, ਕੋਈ ਨਹੀਂ, ਸਾਢੇ ਪੰਜ।
ਸਾਢੇ ਪੰਜ ਦਾ ਟਾਈਮ ਵੀ
ਸਵਾ
ਬਸ ਪੰਜ ਦਸ ਹੋ ਗਏ।
ਅਸੀਂ ਸਾਢੇ ਪੰਜ ਆ ਗਏ ਬਸ।
ਗਰਾਊਂਡ ਦੇ ਵਿੱਚ
ਨਹੀਂ, ਲੇਟ ਨਹੀਂ ਹੁੰਦੇ। ਅਗਲੀ ਟੀਮ ਦੀ ਗਰੰਟੀ ਹੁਣ ਤੁਹਾਡੀ ਜੇ।
ਉਹ ਆਏ ਉਹਨਾਂ ਕੋਲ ਅਸੀਂ।
ਉਹ ਆਇਓ।
ਬਾਡੀ ਸਾਢੇ ਪੰਜ।
ਇਹ ਨਿੱਕੀ ਟੀਮ ਨਹੀਂ ਗਈ ਗਰਾਊਂਡ 'ਚ।
ਓਏ, ਉਹਨਾਂ ਕੈਂਸਲ ਕਰਤੀ ਪਾਈ ਉਹਨਾਂ।
ਕਰਾਉਣੀ ਨਹੀਂ ਹੁਣ।
ਬਸ ਅੰਕਲ, ਅਸੀਂ ਸਾਢੇ ਪੰਜ
ਲੇਟ ਹੋ ਗਏ ਨਾ ਹੁਣ।
ਇਹ ਬੜੇ
ਪੰਦਰਾਂ ਮਿੰਟ
ਇੱਥੋਂ ਵਿੱਚ ਬਹੁਤ ਇੱਥੇ ਹੀ ਆਉਣੀ ਆ।
ਕਿੱਦਾਂ ਫਿਰ ਓਏ?
ਠੀਕ ਹੈ ਵੀਰ ਜੀ।
ਕੀ ਹਾਲ ਚਾਲ?
ਤੂੰ ਜਵਾਕਾਂ ਦਾ ਬੜਾ ਵੇਲੀ ਬਹੁਤ ਖੇਡਦਾ।
ਸਾਰਾ ਇੱਟਾਂ ਹੀ ਪੱਟੀ ਜਾਂਦਾ।
ਜਵਾਕਾਂ ਨੂੰ ਗੱਲਾਂ ਬੜੀਆਂ ਆਉਂਦੀਆਂ, ਗੱਲਾਂ ਬੜੀਆਂ ਆਉਂਦੀਆਂ। ਓਏ ਉਰੇ ਆ, ਓਏ ਉਰੇ ਆ।
ਮੋਦੀ ਦੇ ਗੱਲ ਸੁਣ ਲਾ ਵੀਰ, ਦਿਖ ਜਾਂਦਾ।
ਯਾਰ ਹੱਸੀ ਜਾਂਦਾ ਤੇ।
ਮੋਦੀ ਨਾ ਹੀ ਬੜਾ ਘੈਂਟ ਰੱਖਿਆ।
ਮੋਦੀ, ਮੋਦੀ, ਤੇਰਾ ਨਾਮ ਮੋਦੀ ਹੈ?
ਹਾਂਜੀ।
ਸੱਚੀ? ਇਹ ਸਿੱਧਾ ਨਾ?
ਨਹੀਂ, ਸਿੱਧਾ ਨਾ ਆਰਵ ਆ।
ਸਿੱਧਾ ਨਾਂ ਕੀ ਹੈ?
ਆਰਵ।
ਤੇ ਤੈਨੂੰ ਮੋਦੀ
ਕੀ ਨਾਂ ਸਿੱਧਾ?
ਆਰਵ।
ਆਰਵ।
ਹਾਂਜੀ।
ਇੱਥੇ ਆ, ਇੱਥੇ ਆ, ਇੱਥੇ ਆ ਪਲਾਨ।
ਹਾਂਜੀ।
ਤੇ ਮੋਦੀ ਕਾਹਤੋਂ ਆਂਦੇ ਤੈਨੂੰ?
ਇੱਥੇ ਕਹਿ ਦਿੰਦੇ।
ਉਦਾਂ ਹੀ ਕਹਿ ਦਿੰਦੇ।
ਪੜਦਾ ਵਾ?
ਮੰਤਰੀ, ਪ੍ਰਧਾਨ ਮੰਤਰੀ।
ਕਿੰਨਵੀਂ ਚ? ਠੀਕ ਆ। ਨੱਪ ਕੇ ਪੜਦਾ ਬਾਬਾ ਕਿ ਮੇਰੇ ਵਾਂਗੂ ਹੀ ਆ?
ਮੇਰੇ ਵਾਂਗੂ ਤਰਲੇ।
ਠੀਕ ਜੀ।
ਠੀਕ ਆ ਹੀ ਆ।
ਵੈਰੀ ਗੁੱਡ ਯਾਰ।
ਸੱਚ ਦੱਸਿਆ ਮੁੰਡੇ ਨੇ।
ਆਹੋ।
ਭਾਨਾ ਨੂੰ ਜ਼ਿਆਦਾ ਨਾ ਇਤਨਾ ਕਰੀ ਜਾਓ।
ਨੇ ਰੇਡਰਾਂ ਨੂੰ ਨਹੀਂ ਪੈਸੇ ਹੁੰਦੇ ਜਿੰਨੇ ਨੂੰ ਹੋ ਜਾਂਦੇ ਭੈਣ ਓਏ, ਸਾਲਾ ਸਾਨੂੰ ਵੀ ਮੈਚ ਹਰਾ ਗਿਆ ਇੱਕ।
ਆਹੋ।
ਸਾਨੂੰ ਕੀ ਓਏ, ਆਪਣਾ ਤਾਂ ਹੋ ਗਿਆ। ਸਾਨੂੰ ਰਵੀ ਕਹਿੰਦਾ ਤੁਸੀਂ ਪੈ ਜਾਓ, ਪ੍ਰੀਤ ਨੇ ਫੜਿਆ। ਮੈਂ ਕਿਹਾ ਕੋਈ ਨਹੀਂ ਗਾ ਤੇ ਇੰਨਾ ਹੀ ਆ। ਪ੍ਰੀਤ ਨੇ ਉੱਤੋਂ ਨਹੀਂ ਜੱਫਾ ਖਾਦਾ। ਮੈਂ ਕਿਹਾ ਹੁਣ ਦੱਸ।
ਮੈਂ ਪ- ਇਹਨਾਂ ਤੇ ਪਾਈਆਂ ਸੱਪਾਂ ਵਾਲਿਆਂ ਦੇ ਸਾਰਿਆਂ ਤੇ ਅੱਠ ਅੱਠੇ ਨੰਬਰ, ਇੱਕ ਜੱਫਾ ਨਹੀਂ ਅੱਠਾਂ ਰੇਡਾਂ ਚੋਂ।
ਸਾਡੇ ਨੌ ਪਤਾ ਨਹੀਂ ਅੱਠ ਨੌ ਸਾਡੇ ਤੇ ਪਾ ਗਿਆ ਇਹ।
ਅੱਠ ਹੀ ਤੁਹਾਡੇ ਤੇ ਪਾਈਆਂ, ਇੱਕ ਜੱਫਾ ਸੀ ਔਜਲੇ ਦਾ।
ਔਜਲੇ ਦਾ।
ਹੁਣ ਮੈਂ ਕਿਹਾ ਉਹ ਉਹ ਲਗਾਈ ਤਾਂ ਨਹੀਂ ਖਾਣਾ, ਦੂਜੀ ਵਾਰ ਉਹਨੇ ਮਾਰੀ ਬਸ ਫੇਰ ਨਹੀਂ ਖਾਦਾ ਉੱਥੇ।
ਬਬਲੂ ਗੱਡੀ ਬਣਾਉਣੀ ਮੋੜ ਕੇ।
ਆਹੋ, ਸਾਡੇ ਪ੍ਰਮੋਟਰ ਬਹੁਤ ਖੁਸ਼ ਆਵੇ ਸਾਡਾ ਰੇਡਰ ਹੈਗਾ ਪ੍ਰਮੋਟਰ ਸਾਡਿਆਂ ਕਹਿਣਾ।
ਅਸੀਂ ਅਸੀਂ ਸੋਹਣੂ ਨਹੀਂ ਹਰਾਤੇ, ਤੁਸੀਂ ਸਾਨੂੰ ਰਾਤਾ ਬਾਅਦ ਟੈਲੀਫੋਨ ਤੋਂ ਹਾਰ ਗਏ ਤੁਸੀਂ।
ਆਹੋ, ਉਧਰ ਵੀ ਮੈਨੂੰ ਇੱਕ ਜੱਫਾ ਸੀ ਪੰਜਾਂ ਰੇਡਾਂ ਦੇ ਐਲ ਫੋਰ ਤੋਂ।
ਚੱਲ ਫੁੱਟ ਟੀਮ ਤਗੜੀ ਆ, ਤਗੜੀ ਸਾਡੇ ਕੱਪ ਉਹ ਲੱਗੇ ਨਾ।
ਸਾਡੇ ਪ੍ਰਮੋਟਰ ਆ ਗਿਆ ਨਾ ਆਵੇ ਰੇਡਰ ਆ ਭਾਜੀ, ਰੇਡਰ ਕੀਤਾ ਕੁਲਵੀਰ ਆਉਣਾ ਨਾ ਘਰੇ ਤੇ ਭਾਜੀ ਰੇਡਰ ਲੱਭਾ ਕੋਈ ਨਹੀਂ, ਆਵੇ ਸਾਡਾ ਰੇਡਰ ਕੋਈ ਇੱਥੋਂ।
ਤੇ ਰੇਡਾਂ ਪਾਈਆਂ।
ਹਾਂ ਠੀਕ ਹੈ ਭਾਜੀ, ਇੰਗਲੈਂਡ। ਮੈਂ ਉਹਨਾਂ ਇਹਨਾਂ ਤੋਂ ਮਗਰੋਂ ਜੀ ਆ ਕੇ ਪਹਿਲੇ ਪਾਰ ਪੰਜ ਟੂਰਾਂ ਮੈਂ ਠੀਕ ਖੇਡਿਆ, ਮੈਂ ਫਿੱਟ ਹੋਇਆ ਉਦੋਂ, ਮੈਂ ਜੱਫੇ ਜੁੱਫੇ ਪਾਏ ਵਧੀਆ। ਤੇ ਫਿਰ ਭਾਜੀ ਹੁਣੀ ਕਹਿੰਦੇ ਵੀ ਕੋਈ ਨਹੀਂ, ਤੂੰ ਅਸੀਂ ਨਹੀਂ ਕਹਿੰਦੇ ਤੂੰ ਰੇਡਰ ਹੀ ਬਣ, ਆਪਣੇ ਕੋਲ ਰੇਡਰ ਮਿਲਣਾ ਨਹੀਂ, ਤੂੰ ਵਧੀਆ ਪਾਉਣਾ, ਤੂੰ ਪਾਇਆ ਕਰ। ਆਪਾਂ ਮੈਚ ਜਿੱਤਨੇ ਆ।
ਮੈਂ ਉਹੀ ਤਾਂ ਕਹਿੰਦਾ।
ਸਾਰੇ ਚੌਂ ਪੰਜਾਂ ਮੈਚਾਂ 'ਚ ਪਾਈਆਂ।
ਚਲੋ ਚਲੋ ਗੱਡੀ, ਚਲੋ ਚਲੋ ਯਾਰ।
ਚਲੋ ਜੀ, ਚਲੋ ਚਲੋ ਚਲੋ।
ਕਾਰ ਚ ਕਿੱਥੇ ਆ?
ਕੰਮ ਸਾਰੇ ਹੀ ਆਉਂਦੇ।
ਲੈ ਤੂੰ ਸਾਰੇ
ਨਿਊਜ਼ੀਲੈਂਡ ਦਾ ਸੀਜ਼ਨ ਕਦੋਂ ਸਟਾਰਟ ਹੋਣਾ?
ਬਸ ਅਗਲੇ ਆ ਅਗਲੇ ਮਹੀਨੇ
ਅੱਛਾ।
ਨਾਲ ਬਿੱਟੂ ਭਲਵਾਨ ਜੀ, ਨਾਲ ਸਾਡੇ ਥਾਣੇਦਾਰ ਸਰਦਾਰ, ਗੱਲ ਚੱਲਦੀ ਹੈ ਸਰਦਾਰ ਸੁਖਬੀਰ ਸਿੰਘ ਜੀ ਦੀ। ਆਹ ਲੱਧੂ ਵਾਲਾ ਪ੍ਰੀਤ, ਵਾਹ ਵੀ ਆਦਾ ਖੇਡ ਦੇ ਮੈਦਾਨ ਵਿੱਚ ਲੱਧੂ ਵਾਲੇ ਪ੍ਰੀਤ ਦੀ ਐਂਟਰੀ ਹੋਈ ਹੈ। ਟੌਪ ਟੌਪ ਦੇ ਜਿਹੜੇ ਮੱਲ ਉਹ ਇਸ ਸਮੇਂ ਖੇਡ ਦੇ ਮੈਦਾਨ ਵੱਲ ਵਧ ਰਹੇ ਹੈ।
ਟੌਪ ਟੌਪ ਦੇ ਮੱਲ ਮੈਦਾਨ ਦੇ ਵਿੱਚ ਆ ਗਏ।
ਉਧਰ ਸਾਡਾ ਜੋਬਨ ਹੈ, ਨਿਊਜ਼ੀਲੈਂਡ ਦੇ ਵਿੱਚ ਰਹਿੰਦਾ ਹੈ, ਤੇ ਨਾਲ ਲੱਖਪ੍ਰੀਤ ਸਾਡਾ ਭਰਾ, ਸਰਦਾਰ ਸੁਖਬੀਰ ਸਿੰਘ ਜੀ ਥਾਣੇਦਾਰ ਦੇ ਪੁੱਤਰ, Kabaddi ਨੂੰ ਬੜਾ ਮੋਹ ਕਰਦੇ ਆ, ਬੜਾ ਵੱਡਾ ਆਸ਼ੀਰਵਾਦ, ਬੜਾ ਵੱਡਾ ਪਿਆਰ। ਤੇਰਾ ਸਨਮਾਨ ਜਦੋਂ ਹੋਇਆ ਨਾ ਨੌਸ਼ਹਿਰੇ ਢਾਲੇ ਵਿੱਚ, ਇੱਕ ਮਨ ਨੂੰ ਸਕੂਨ ਜਿਹਾ ਮਿਲਿਆ ਵੀ ਮੁੰਡੇ ਦੀ ਮਿਹਨਤ ਦਾ ਮੁੱਲ ਪਿਆ। ਜੱਗਿਆ ਇੱਕ ਵਾਰੀ ਫਤਿਹ ਸਾਂਝੀ ਕਰ ਯਾਰ ਨੌਜਵਾਨ, ਤਾੜੀਆਂ ਮਾਰ ਦਿਓ ਜੱਗੇ ਭੁੱਸਿਆਂ ਵਾਲੇ ਲਈ। ਆਓ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਇਸ ਮੈਦਾਨ ਦੇ ਵਿੱਚ ਹੈ। ਖੰਨਾ ਵਾਲਾ ਵੀ ਕਰਦਾ ਕੈਚ। ਆਓ ਸਾਹਮਣੇ ਇੱਕ ਪਾਸੇ ਨੌਜਵਾਨ ਅਰਸ਼ ਹੈ, ਚੌੜੇ ਮਦਰੇ ਦੀ ਧਰਤੀ ਹੈ, ਨਾਲ ਗੁਰਵੀਰ ਕਲਸੀਆਂ ਵਾਲਾ ਹੈ। ਆਹ ਗੱਭਰੂ ਕਹਿੰਦੇ ਕੌਣ ਕੌਣ ਕੌਣ? ਇਹ ਕਹਿੰਦੇ ਸਰਦਾਰ ਬਲਵੰਤ ਸਿੰਘ ਦੀਆਂ ਗੱਲਾਂ ਚੱਲਦੀਆਂ ਮੇਰੇ ਮਿੱਤਰੋ। ਉਹਦਾ ਭਤੀਜਾ ਲਾ ਤਗੜਾ ਜੱਫਾ, ਬੱਲੇ ਬੱਲੇ ਕਰਵਾਉਂਦਾ ਹੋਇਆ ਖੇਡ ਨਿਊਜ਼ੀਲੈਂਡ ਤੇ ਲੱਖਪ੍ਰੀਤ ਆਸਟ੍ਰੇਲੀਆ ਵਾਲਾ ਭਰਾ ਸਾਡਾ, ਉਹਦੇ ਵੱਲੋਂ ਕਹਿੰਦੇ ਲੈ ਵੀ ਪ੍ਰੀਤ ਇੱਕ ਹਜ਼ਾਰ ਤੇਰਾ ਉਹ ਜੱਫਿਆਂ ਦੇ ਮਾਨ ਸਨਮਾਨ ਹੋਣੇ ਆ। ਤਾਪਾ ਮਹਾਵੇ ਵਾਲਾ ਮੰਨੂ ਸ਼ਾਹ ਅਮਰੀਕਾ ਵਾਲੇ ਦਾ ਜਿਗਰੀ ਯਾਰ ਸਾਹਮਣੇ ਮੂਸੇ ਪਿੰਡ ਖੇਡਣ ਆਇਆ ਹੋਇਆ, ਉਹ ਹਜ਼ਾਰ ਦਾ ਜੱਫਾ ਦੇ ਥਾਣੇਦਾਰ ਹਜ਼ਾਰ, ਸੁਖਵੀਰ ਸਿੰਘ ਜੀ ਸੁੱਖ ਥਾਣੇਦਾਰ, ਹਰਪ੍ਰੀਤ ਦਾ ਜਿਗਰੀ ਯਾਰ।
ਅੱਜ ਜੁੜੇ ਹੋਏ ਐ ਤਾਰੇ ਮੂਸੇ ਪਹਿਲਵਾਨ ਦੀ ਗੱਲ ਹੈ ਤੇ ਕਹਿੰਦੇ ਸ਼ਾਹਕੋਟ ਦੀ ਜਿੰਦ ਜਾਨ ਨੰਗਲਾਂ ਦੇ ਸੰਦੀਪ ਨੂੰ, ਤਾਰੇ ਪਹਿਲਵਾਨ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ ਤਾੜੀਆਂ ਮਾਰਦੇ ਹੋ ਜ਼ੋਰਦਾਰ। ਅੱਜ ਉਹਨਾਂ ਦੇ ਪਿੰਡ ਦੇ ਵਿੱਚ ਵੱਡਾ ਮੇਲਾ ਚੱਲ ਰਿਹਾ, ਆਹ ਝੰਡੇ ਦੀ ਰੇਡ
ਤਾੜੀਆਂ। ਵੱਡਾ ਮੇਲਾ, ਵੱਡਾ ਮੇਲਾ, ਵੱਡਾ ਮੇਲਾ, ਵੱਡਾ ਮੇਲਾ। ਪ੍ਰੀਤ ਆ ਭਾਈ ਲੱਧੂ ਵਾਲਾ ਮੇਰੇ ਮਿੱਤਰੋ, ਇਹ ਸਿਰਾ ਲਾਉਂਦਾ। ਇੰਗਲੈਂਡ ਵੀ ਤਗੜਾ ਖੇਡਿਆ, ਪਰ ਮੈਂ ਇੱਕ ਬਿੱਟੂ ਭਲਵਾਨ ਜੀ ਤੁਹਾਨੂੰ ਦੱਸ ਦੇਵਾਂ ਵੀ ਮੁੰਡੇ ਦੇ ਰਾਤ ਥੋੜਾ ਮੋਢੇ ਤੇ ਸੱਟ ਲੱਗ ਗਈ। ਇਹ ਜ਼ਬਾਨ ਕਰਕੇ ਆਇਆ ਤੁਹਾਡੇ ਪਿੰਡ ਦੇ ਵਿੱਚ, ਕਿਉਂਕਿ ਸਾਈ ਫੜੀ ਹੈ, ਜਦੋਂ ਸੱਟਾਂ ਪੇਟਾਂ ਲੱਗ ਜਾਂਦੀਆਂ ਔਖਾ ਹੋ ਜਾਂਦਾ। ਆਓ ਸਾਹਮਣੇ ਸਿਰੇ ਦਾ ਮੁਕਾਬਲਾ ਕਿ ਚਾਰ ਮੱਲ ਤਿਆਰ।
ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋ ਪੂਰੀ, ਦੌੜ ਲਾਈ ਹੋ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ, ਖੇਡ ਖੇਡ ਕੇ Kabaddi ਨੇ ਪਿੰਡ ਪਿੰਡ ਪ੍ਰੀਤ ਨੇ ਵੀ ਝੰਡੇ ਗੱਡੇ ਹੋਣਗੇ। ਇੱਕ ਹਜ਼ਾਰ ਦਾ ਜੱਫਾ ਲੱਗ ਗਿਆ, ਸਾਰੇ ਸੇਵਾਦਾਰ ਭਰਾਵਾਂ ਵੱਲੋਂ ਤਾੜੀਆਂ ਮਾਰ ਦੇਵੋ ਜ਼ੋਰਦਾਰ।
ਲਓ ਸਾਹਮਣੇ ਲੈ ਵੀ ਪ੍ਰੀਤ ਲਾ ਜਫਾ। ਉਧਰ ਸੁਖਮਨ ਤੇ ਅਮਨ ਕੈਨੇਡਾ, ਉਹਨਾਂ ਵੱਲੋਂ ਇੱਕ ਹਜ਼ਾਰ ਦਿੱਤਾ ਜਾਣਾ ਮੇਰੇ ਮਿੱਤਰੋ। ਆਓ ਸਾਹਮਣੇ ਘੋੜਾ Kabaddi ਪਾ ਰਿਹਾ, ਮੂਸਿਆਂ ਦੀ ਧਰਤੀ ਹੈ, ਪਹਿਲਵਾਨ ਤਾਰਾ ਸਿੰਘ ਦਾ ਨਗਰ। ਹਟੋ ਪਾਸੇ, ਆਓ ਵੇਖੋ ਜਰਾ,
ਆਓ ਵੇਖੋ, ਆਓ ਵੇਖੋ, ਪਰ ਇਸ ਪਾਸੇ ਵੀਰ ਪਿਆਰ ਵੀ ਕਰਦੇ ਬੂਟਾ ਜੀ ਕਹਿੰਦੇ ਇਸੇ
ਫੜੋ। ਪਰ ਇਹ ਵੇਖੋ ਆਸਟ੍ਰੇਲੀਆ, ਉਧਰ ਕਹਿੰਦੇ ਸਰਦਾਰ ਸੁਖਬੀਰ ਸਿੰਘ ਦੇ ਪੁੱਤਰ, ਉਹਨਾਂ ਵੱਲੋਂ ਮਾਨ ਸਨਮਾਨ ਹੋਵੇਗਾ। ਉਧਰ ਸਰਬਰਿੰਦਰ ਸੁੱਗਾ ਜੀ ਸਾਡੇ ਦਰਮਿਆਨ ਆਏ ਹੋਏ ਆ, ਧੰਨਵਾਦ। ਇਹ ਕੌਣ ਮੇਰੇ ਮਿੱਤਰੋ, ਵੱਡੇ ਪਿਆਰ ਸਤਿਕਾਰ, ਆ ਨਹੀਂ ਫੜਿਆ ਜਾਂਦਾ, ਆ ਨਹੀਂ ਰੋਕਿਆ ਜਾਂਦਾ, ਆ ਨਹੀਂ ਡੱਕਿਆ ਜਾਂਦਾ। ਇਹ ਰਾਣਿਆਂ ਵੇਖ, ਰਾਣਿਆਂ ਵੇਖ, ਰਾਣਿਆਂ ਵੇਖ, ਆਈ ਆਈ ਕੁਝ, ਆਈ ਕੁਝ, ਆਈ ਕੁਝ, ਆਈ ਕੁਝ ਚਾਹੁੰਦੀ ਸੀ ਦੁਨੀਆ।
ਏ ਆ ਜੱਫੇ
ਉਹ ਤਾੜਾ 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 ਤਾੜਾ, ਉਹ ਪ੍ਰੀਤ ਲੱਡਾ, ਉਹ ਪ੍ਰੀਤ ਲੱਡਾ, ਉਹ ਪ੍ਰੀਤ ਤੇ ਲੱਡਾ।
ਬੂਟੇ ਭਾਜੀ, ਤੁਸੀਂ ਕਹਿ ਕੇ ਜੱਫਾ ਦਵਾਤਾ, ਇਹ ਕਹਿ ਕੇ ਜੱਫਾ ਦਵਾ।
ਉਧਰ ਕਹਿੰਦੇ ਐਨ ਆਰ I ਵੀਰਾਂ ਵੱਲੋਂ ਰੇਡਰ ਲਈ ਵੀ ਹਜ਼ਾਰ ਤੇ ਜਾਫੀਆਂ ਲਈ ਵੀ ਹਜ਼ਾਰ। ਮੇਰੇ ਮਿੱਤਰੋ, ਮੂਸੇ ਪਿੰਡ ਵਾਲਿਆਂ ਨੇ ਓਏ ਬਹਿ ਜਾ ਬਹਿ ਜਾ ਕਰਵਾਤੀ ਹੈ। ਪ੍ਰਭ ਧਾਲੀਵਾਲ ਕਹਿੰਦਾ ਪਹਿਲਵਾਨ ਮੋਹਨ ਸਿੰਘ ਦੇ ਨਾਲ ਕਹਿੰਦਾ ਪਿੰਡ ਆਹ ਪੱਕੀ ਹਿੰਡ। ਲੈ ਵੀ ਦੇ ਭਾਈ ਹਜ਼ਾਰ ਉਧਰਲੇ ਬੰਨੇ ਜਾ ਕੇ।
ਓ ਪ੍ਰਭ ਧਾਲੀਵਾਲ ਜੀ ਦਾ ਜ਼ਿਕਰ ਹੋਇਆ।
ਆਹ ਜੇ ਬੱਲਿਆ ਜੱਫਾ ਲਾਦਾ ਤੇ ਇੱਕ ਹਜ਼ਾਰ ਹੋਰ ਪਾ ਦਈਏ। ਕਿਹਦਾ ਪਾ ਦਈਏ? ਜੋਬਨ ਨਿਊਜ਼ੀਲੈਂਡ ਦਾ, ਲੱਖਪ੍ਰੀਤ ਕਹਿੰਦੇ ਆਸਟ੍ਰੇਲੀਆ ਵਾਲੇ ਦਾ ਛੇ ਹਜ਼ਾਰ।
ਬੋਲੇ ਸੋ।
ਭਾਈ ਇਕਵੰਜਾ ਇਕਵੰਜਾ ਸੌ, ਜਿਹੜੇ ਦੂਜੇ ਨੰਬਰ ਤੇ ਉਹ ਭਾਈ ਪੱਚੀ ਪੱਚੀ ਸੌ ਉਹਨਾਂ ਨੂੰ ਦੇਣਾ।
ਕਿਉਂਕਿ ਅਮਨ ਕੈਨੇਡਾ ਜੰਡਿਆਲਾ ਗੁਰੂ ਤੇ ਸੰਦੀਪ ਤੇ ਪ੍ਰਦੀਪ ਕੈਨੇਡਾ ਵਾਲੇ।
ਖਿਡਾ ਲਓ ਭਰਾ ਬਣ ਕੇ, ਖਿਡਾ ਲਓ। ਹਾਂ ਹਾਂ, ਦੱਸੋ ਜਲਦੀ।
ਗੋਰੇ ਭਾਜੀ, ਦੋ ਕੁ ਮਿੰਟ ਦਾ ਸਮਾਂ ਤੁਹਾਨੂੰ ਦੇ ਦਿੱਤਾ।
ਅਮਨ ਕੈਨੇਡਾ, ਅਮਨ ਕੈਨੇਡਾ ਤੇ ਸਾਡਾ ਵੀਰ ਹੈ ਸੁਖਮਨ ਕੈਨੇਡਾ,
ਸੰਦੀਪ
ਵੱਡੇ ਔਰ ਨਾਲ ਵਰਿੰਦਰ ਖੇਮ ਕਰਨਾ, ਸ਼ਿੰਦਾ ਭੁੱਚਰ ਤੇ ਨਾਲ ਸਾਡਾ ਯਾਰ ਹੈ।
ਇਹਨਾਂ ਸਾਰਿਆਂ ਨੇ ਪਾਈਆਂ ਨਿੱਕਰਾਂ।
ਅਸੀਂ ਇੱਥੇ
ਮੈਂ ਘਰੋਂ ਤਾਈਓ ਲੋਅਰ ਲੈ ਕੇ ਆਇਆ ਤੇ ਆਪਾਂ ਮੱਥਾ ਟੇਕਦੇ ਆਂ, ਮੱਥਾ ਟੇਕ ਕੇ ਬਾਅਦ ਚ ਕਰਦੇ ਆਂ ਗੱਲਬਾਤ, ਦੱਸਦੇ ਆਂ ਤੁਹਾਨੂੰ।
ਤੁਸੀਂ ਸਾਰੇ ਨਿੱਕਰਾਂ 'ਚ?
ਹਾਂ, ਸਾਨੂੰ ਇਹਨੇ ਦੱਸਿਆ ਨਹੀਂ ਤੇ ਕੱਲਾ ਹੋਇਆ ਵੇਖ ਲਾ।
ਲੈ ਜਾਓ ਚੱਪਲਾਂ, ਲੈ ਜਾਓ। ਖੜਨਾ ਤੁਸੀਂ ਇੱਥੇ?
ਅਸੀਂ ਇੱਥੇ
ਚੱਪਲਾਂ ਲੈ ਜਾਓ।
ਲਓ ਜੀ ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਧੰਨ ਧੰਨ ਬੀੜ Baba budha sahib ਜੀ ਦੇ। ਇੱਥੇ ਆਪਣੇ ਫਾਦਰ ਸਾਹਿਬ ਹੀ ਜਿਹੜੇ, ਉਹਨਾਂ ਨੇ ਆਪਣੀ ਜ਼ਿੰਦਗੀ ਭਰ ਦੀਆਂ ਸਾਰੀਆਂ ਸੰਗਰਾਂਦਾਂ ਸੁੱਖੀਆਂ ਸੀ ਕਿ ਜਿੰਨਾ ਚਿਰ ਮੇਰੀ ਜ਼ਿੰਦਗੀ ਰਹੂਗੀ ਮੈਂ ਇੱਥੇ ਆਊਂਗਾ। ਤੇ ਮੈਨੂੰ ਤਾਂ ਇਹ ਸੁੱਖਣਾ ਉਹਨਾਂ ਤਾਂ ਸੁੱਖੀਆਂ ਸੀ ਕਿ ਮੈਂ ਹੋਵਾਂ ਵੀ ਮੈਂ ਦੋ ਭੈਣਾਂ ਤੋਂ ਛੋਟਾ ਤੇ ਮੇਰੇ ਜਨਮ ਲੈਣ ਲਈ ਇਹ ਸੁੱਖਣਾ ਸੁੱਖੀਆਂ ਸੀ। ਤੇ ਬਾਅਦ ਚ ਇੱਥੋਂ ਬਾਬਾ ਬੀੜ Baba budha sahib ਤੋਂ ਮੇਰਾ ਜਨਮ ਹੋਇਆ ਤੇ ਉਹਨਾਂ ਦੀ ਜਿਹੜੀ ਸੁੱਖਣਾ ਸੁੱਖੀ ਤੇ ਉਹ ਪੂਰੀ ਹੋਈ ਤੇ ਉਹਨਾਂ ਨੇ ਫਿਰ ਜਿਹੜੀ ਆਪਣੀ ਸੁੱਖਣਾ ਸੁੱਖੀ ਆਉਂਦੇ ਰਹੇ। ਉਸ ਤੋਂ ਬਾਅਦ ਫਾਦਰ ਸਾਹਿਬ ਤੋਂ ਬਾਅਦ ਮੈਂ ਇੱਥੇ ਆਉਣਾ ਵਾ। ਜੇ ਬਾਈ ਚਾਂਸ ਮੈਂ ਕਿਤੇ ਬਾਹਰ ਚੱਲ ਜਾਂਦਾ, ਫਿਰ ਮਗਰੋਂ ਮਾਤਾ ਜੀ ਆਉਂਦੇ ਆਪਣੇ। ਤੇ ਬੜੇ ਲੋਕਾਂ ਦੇ ਵਹਿਮ ਆ ਇੱਦਾਂ ਉੱਦਾਂ, ਤੇ ਮੈਂ ਵੀ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਜੇ ਆਪਣੇ ਦਿਲ 'ਚ ਕੋਈ ਕਿਸੇ ਪ੍ਰਤੀ ਪਾਪ ਹੋਵੇ, ਪਲੇਅਰ ਪ੍ਰਤੀ, ਜਾਂ ਕਦੀ ਕਿਸੇ ਨਾਲ ਕੁਛ ਗਲਤ ਕੀਤਾ ਹੋਵੇ, ਤੇ ਉਹ ਇਹ ਬਾਬਾ ਬੀੜ Baba budha sahib ਜੀ ਪਛਾਣੂਗਾ ਜੀ। ਤੇ ਵੈਸੇ ਵੀ ਹੁਣ ਸਾਰਿਆਂ ਨੂੰ ਪਤਾ ਲੱਗਦਾ ਹੀ ਜਾ ਰਿਹਾ ਵਾ। ਬੜੇ ਲੋਕੀ ਕਹਿੰਦੇ ਸੀ ਐਂ ਹੋ ਜਾਣਾ, ਬਸ ਹੁਣ ਨਹੀਂ ਉੱਠਦਾ, ਖਤਮ ਆ। ਤੇ ਸਮਾਂ ਹਰ ਇੱਕ ਗੱਲ ਦਾ ਜਵਾਬ ਦਿੰਦਾ। ਤੇ ਮੇਰਾ ਤੇ ਘਰ ਆ ਆ ਬੀੜ Baba budha sahib ਜੀ, ਮੈਂ ਇਹਨਾਂ ਤੋਂ ਡਰਦਾ ਤੇ ਮੈਂ ਇੱਥੇ ਆਉਣਾ ਤੇ ਮੇਰੀ ਤਾਂ ਡੋਰ ਇਹਨਾਂ ਤੇ, ਕਿਸੇ ਤੇ ਨਹੀਂ। ਦੁਨੀਆ ਨੂੰ ਮੈਂ ਜਵਾਬ ਨਹੀਂ ਦੇਣਾ, ਮੈਂ ਆ ਗੁਰੂ ਘਰ ਨੂੰ ਜਵਾਬ ਦੇਣਾ। ਜੇ ਮੈਂ ਕਿਸੇ ਨਾਲ ਕੋਈ ਗਲਤ ਕੀਤਾ ਹੋਊ ਤੇ ਮੈਨੂੰ ਬੀੜ Baba budha sahib ਪਛਾਣੂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪਛਾਣਨਗੇ। ਆਪਣੀ ਜੋਤ ਪ੍ਰਕਾਸ਼ ਆ ਉਹਨਾਂ ਦੀ, ਸ਼ਹੀਦਾਂ ਸਿੰਘਾਂ ਦੀ ਘਰੇ ਰੋਜ਼ ਮੱਥਾ ਟੇਕ ਕੇ ਮੈਚ ਤੇ ਆਈਦਾ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਪਛਾਣਨਗੇ। ਠੀਕ ਆ, ਆਪਣੇ ਦਿਲ 'ਚ ਜੋ ਹੈਗਾ ਆਪਾਂ ਅੱਜ ਦੱਸਤਾ, ਕਿਉਂਕਿ ਦੱਸਣਾ ਜ਼ਰੂਰੀ ਆ। ਬਾਕੀ ਕਿਸੇ ਨੂੰ ਕਿਸੇ ਤੋਂ ਮੈਂ ਸਰਟੀਫਿਕੇਟ ਨਹੀਂ ਲੈਣਾ ਤੇ ਕਿਸੇ ਨੂੰ ਕੁਛ ਦੇਣਾ ਨਹੀਂ, ਮੇਰਾ ਜਵਾਬ ਇੱਥੋਂ ਗੁਰੂ ਘਰੋਂ ਮਿਲਣਾ। ਇਹ ਗੱਲ ਮੈਂ ਤਾਂ ਕੀਤੀ ਆ, ਬੜੇ ਲੋਕੀ ਕਹਿੰਦੇ ਐ ਆਉ ਜੀ ਹੰਕਾਰ ਆ, ਉਹ ਵੀ ਬੀੜ Baba budha sahib ਜੀ ਜਾਣਦੇ ਵੀ ਆਪਣੇ 'ਚ ਹੰਕਾਰ ਕਿੰਨਾ ਗਿਆ। ਇਹ ਗੱਲ ਆਪਾਂ ਕਿਸੇ ਨੂੰ ਲਾ ਕੇ ਨਹੀਂ ਕੀਤੀ, ਕਿਸੇ ਨੂੰ ਨਹੀਂ ਕੀਤੀ, ਆਪਾਂ ਆਪਣੇ ਦਿਲ ਦੀ ਦੱਸੀ ਇੱਕ, ਆਪਣੇ ਦਿਲ 'ਚ ਕੀ ਆ। ਤੇ ਉਹ ਬੀੜ Baba budha sahib ਨੂੰ ਪਤਾ ਆਪਣਾ, ਆਪਾਂ ਕਿੱਦਾਂ ਦੇ ਆ, ਤੇ ਲੋਕਾਂ ਨੂੰ ਜਵਾਬ ਨਹੀਂ ਦੇਣਾ। ਠੀਕ ਆ।
ਕੀ ਪ੍ਰਸ਼ਾਦ ਮਿਲਿਆ?
ਬਾਬਿਆਂ ਦੇ ਸਿੰਘ ਮਿਲ ਪਏ ਸੀ ਆਪਾਂ ਨੂੰ, ਉਹਨਾਂ ਨੇ ਪਛਾਣ ਲਿਆ, ਆਵਾਜ਼ ਮਾਰੀ ਤੇ ਫਿਰ ਉਹਨਾਂ ਆਪਾਂ ਨੂੰ ਸਪੈਸ਼ਲ ਮਿੱਸੇ ਪ੍ਰਸ਼ਾਦੇ ਦਿੱਤੇ, ਖੁੱਲੇ ਗੱਫੇ ਅੱਜ।
ਅੱਛਾ,
ਇਹ ਤੋਂ ਸਿੱਧ ਹੁੰਦਾ ਵੀ ਆਪਣੀ ਯਾਤਰਾ ਸਫਲ ਹੋ ਗਈ ਆ।
ਚਲੋ
ਤੇ ਕਰਮ ਵਾਲਿਆਂ ਨੂੰ ਮਿਲਦੇ ਮਿੱਸੇ ਪ੍ਰਸ਼ਾਦੇ। ਉਹਨਾਂ ਆਪਾਂ ਨੂੰ ਆਵਾਜ਼ ਮਾਰ ਕੇ ਸਪੈਸ਼ਲ ਲਿਫਾਫੇ 'ਚ ਪਾ ਕੇ ਫਿਰ ਦਿੱਤੇ, ਬੜਾ ਸਤਿਕਾਰ ਦਿੱਤਾ ਤੇ ਬੜਾ ਵਧੀਆ ਲੱਗਾ।
ਠੀਕ, ਚਲੋ।
ਤੇ ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਚੱਲੇ ਹਾਂ ਘਰ ਨੂੰ ਤੇ ਮੇਰੇ ਭਰਾ ਵਾਹਿਗੁਰੂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਸਰਬੱਤ ਦਾ ਭਲਾ ਕਰੇ ਜੀ। ਓਕੇ।